ਰਾਤ ਦਾ ਸਮਾਂ ਆ, ਲਗਭਗ ਸਵਾ ਅੱਠ ਵੱਜ ਗਏ ਆ। ਕੁਦਰਤ ਦਾ ਨਜ਼ਾਰਾ ਆ, ਹਲਕਾ ਹਲਕਾ ਮੀਂਹ ਪੈ ਰਿਹਾ ਹੈ। ਪਰ ਸਾਨੂੰ, ਅਸੀਂ ਸ਼ਹਿਰ 'ਚ ਰਹਿ ਰਹੇ ਹਾਂ, ਸਾਨੂੰ ਬੜਾ ਚੰਗਾ ਲੱਗ ਰਿਹਾ ਕਿ ਮੌਸਮ ਬੜਾ ਸੁਹਾਵਣਾ। ਪਰ ਜਿਹੜੇ ਲੋਕ ਨਹਿਰਾਂ ਦੇ ਕੰਢੇ ਰਹਿੰਦੇ ਆ, ਸਤਲੁਜ ਦਰਿਆ ਦੇ ਕੰਢੇ ਰਹਿੰਦੇ ਆ, ਜਿਹੜੇ ਲੋਕ ਬਰਿਆ ਬਿਆਸ ਦਰਿਆ ਦੇ ਕੰਢੇ ਰਹਿੰਦੇ ਆ, ਉਹਨਾਂ ਲੋਕਾਂ ਦੀ ਹਾਲਤ ਇਹਨਾਂ ਦਿਨਾਂ ਦੇ ਵਿੱਚ ਬਹੁਤ ਖਸਤਾ, ਜਿਨ੍ਹਾਂ ਨੂੰ ਬਾਰਿਸ਼ ਦੇ ਪਾਣੀ ਦੇ ਨਾਲ, ਹੜ੍ਹਾਂ ਦੀ ਮਾਰ ਦੇ ਨਾਲ ਉਹਨਾਂ ਦੇ ਘਰਾਂ ਦੇ ਘਰਾਂ ਦੇ ਵਿੱਚ ਨੁਕਸਾਨ ਹੋ ਰਹੇ ਆ, ਫਸਲਾਂ ਤਬਾਹ ਹੋ ਰਹੀਆਂ, ਪਸ਼ੂਆਂ ਪਸ਼ੂਆਂ ਨੂੰ ਵੀ ਬੜੀ ਮੁਸ਼ਕਲ ਹੋ ਰਹੀ ਆ, ਕਿਵੇਂ ਉਹਨਾਂ ਦਾ ਚਾਰਾ ਆਏਗਾ। ਕਈ ਪਸ਼ੂ ਤਾਂ ਵਿਚਾਰੇ ਹੜ੍ਹ ਦੇ ਪਾਣੀ ਦੇ ਵਿੱਚ ਹੀ ਹੜ੍ਹ ਗਏ। ਬੜਾ ਮੁਸ਼ਕਲ ਹੈ ਕਿਸਾਨਾਂ ਦਾ ਜੀਵਨ, ਮਜ਼ਦੂਰਾਂ ਦਾ ਜੀਵਨ ਬੜਾ ਮੁਸ਼ਕਲ ਹੈ, ਖਾਸ ਕਰਕੇ ਇਹਨਾਂ ਬਰਸਾਤਾਂ ਦੇ ਵਿੱਚ। ਅਤੇ ਜਦੋਂ ਬਹੁਤ ਜ਼ਿਆਦਾ ਜ਼ਿਆਦਾ ਅਸੀਂ ਇਹਨਾਂ ਗੱਲਾਂ ਦੇ ਉੱਤੇ ਮੰਥਨ ਕਰਦੇ ਹਾਂ, ਵਿਚਾਰ ਕਰਦੇ ਹਾਂ ਔਰ ਬੜੀ ਡੂੰਘੀ ਸੋਚ ਵਿੱਚ ਚਲੇ ਜਾਂਦੇ ਹਾਂ, ਫਿਰ ਇੰਝ ਲੱਗਦਾ ਆ ਕਿ ਇਨਸਾਨ ਦਾ ਜਿਹੜਾ ਜੀਵਨ ਹੈ ਇਹ ਦੁੱਖਾਂ ਨਾਲ ਭਰਿਆ ਹੋਇਆ ਹੈ। ਜਿਵੇਂ ਭਗਵਾਨ ਬੁੱਧ ਜੀ ਨੇ ਕਿਹਾ ਸੀ, ਇਹ ਸੰਸਾਰ ਦੁੱਖਾਂ ਦਾ ਘਰ ਹੈ ਅਤੇ ਖੁਸ਼ੀ ਦੇ ਕੁਝ ਪਲ ਹੈ, ਬੰਦੇ ਨੂੰ ਆਪਣੇ ਜੀਵਨ ਦੇ ਵਿੱਚ ਹੰਢਾ ਲੈਣੀ ਚਾਹੀਦੀ। ਪਤਾ ਨਹੀਂ ਕਿਹੜੇ ਵੇਲੇ ਦੁੱਖ ਨੇ ਉਸਨੂੰ ਘੇਰ ਲੈਣਾ ਹੈ। ਦੇ ਅੰਦਰ ਇਹੋ ਜਿਹੇ ਪਰਿਵਾਰ ਹਨ ਜਿਹਨੇ ਅਰਬਾਂ ਦੇ ਨਾਲ ਨਹੀਂ, ਖਰਬਾਂ ਦੇ ਨਾਲ ਖੇਡਦੇ ਆ, ਜਿਨ੍ਹਾਂ ਦੀਆਂ ਦੇਸ਼ਾਂ ਦੇ ਅੰਦਰ, ਵਿਦੇਸ਼ਾਂ ਦੇ ਅੰਦਰ ਪਤਾ ਨਹੀਂ ਕਿੰਨੀਆਂ ਬੇਅੰਤ ਪ੍ਰਾਪਰਟੀਆਂ, ਕਿੰਨਾ ਉਹਨਾਂ ਦੇ ਕੋਲ ਧਨ ਹੈ ਔਰ ਉਹ ਜ਼ਿੰਦਗੀ ਦੇ ਸਾਰੇ ਸੁੱਖ ਮਾਣਦੇ ਆ। ਪਰ ਐਂ ਲੱਗਦਾ ਕਿ ਜਿਹੜੀ ਇਹ ਸਾਡੇ ਦੇਸ਼ ਨੂੰ ਚਲਾਉਣ ਵਾਲੇ ਜਿਹੜੇ ਲੋਕ ਆ, ਪੂੰਜੀਪਤੀ ਲੋਕਾਂ ਦੇ ਹੱਥਾਂ ਦੇ ਵਿੱਚ ਖੇਡਦੇ ਆ। ਉਹ ਪੂੰਜੀਪਤੀ ਲੋਕਾਂ ਦੀ ਗਿਣਤੀ ਘੱਟ ਹੈ, ਮੁੱਠੀ ਭਰ ਉਹ ਲੋਕ ਹੈ, ਲੇਕਿਨ ਉਹ ਮੁੱਠੀ ਭਰ ਲੋਕਾਂ ਨੇ ਪੂਰੇ ਮੁਲਕ ਨੂੰ ਆਪਣੀ ਮੁੱਠੀ ਦੇ ਵਿੱਚ ਕੈਦ ਕੀਤਾ ਹੋਇਆ ਆ ਔਰ ਸਾਰੀ ਦੁਨੀਆ ਤਰਾਹੀ ਤਰਾਹੀ ਕਰਦੀ ਆ, ਪਰ ਕਿਸੇ ਨੂੰ ਕਿਸੇ ਦੇ ਦੁੱਖ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦਾ ਮੇਰੀ ਜ਼ਿੰਦਗੀ ਸੁੱਖ ਦੇ ਨਾਲ ਕੱਟਦੀ ਪਈ ਆ ਅਤੇ ਮੈਂ ਕਿਸੇ ਦੇ ਬਾਰੇ 'ਚ ਕਿਉਂ ਸੋਚਾਂ। ਇਸ ਕਰਕੇ ਕਈ ਵਾਰੀ ਇੱਦਾਂ ਦੀਆਂ ਗੱਲਾਂ ਦਿਮਾਗ 'ਚ ਆਉਂਦੀਆਂ। ਗੱਲਾਂ ਤਾਂ ਬਹੁਤ ਹੈ, ਸਰਕਾਰਾਂ ਜਿਹੜੀਆਂ ਬਣ ਜਾਂਦੀਆਂ ਆ, ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਬਣਾ ਲੈਂਦੀਆਂ, ਚਾਹੇ ਉਹ ਸਟੇਟਾਂ ਦੀਆਂ ਸਰਕਾਰਾਂ ਹੋਣ ਅਤੇ ਚਾਹੇ ਸੈਂਟਰ ਦੀਆਂ ਸਰਕਾਰਾਂ ਹੋਣ। ਪਰ ਜਦੋਂ ਇਹ ਲੋਕ ਗੱਦੀ ਦੇ ਉੱਤੇ ਵਿਰਾਜਮਾਨ ਹੋ ਜਾਂਦੇ ਆ, ਫਿਰ ਇਹ ਲੋਕਾਂ ਨੂੰ ਇੱਕੋ ਹੀ ਹੁੰਦਾ ਕਿ ਹੁਣ ਅਸੀਂ ਪੰਜ ਸਾਲਾਂ ਲਈ ਤਾਂ ਆ ਗਏ ਹਾਂ, ਇਹਨਾਂ ਨੂੰ ਹੁਣ ਅਸੀਂ ਵੀਹ ਸਾਲਾਂ 'ਚ, ਤੀਹ ਸਾਲਾਂ 'ਚ, ਪੰਜਾਹ ਸਾਲਾਂ 'ਚ ਕਿੱਦਾਂ ਕਨਵਰਟ ਕਰਨਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜੋ ਤਖਤ ਦੇ ਉੱਤੇ ਬੈਠਣ ਦਾ ਸੁੱਖ ਹੈ ਉਹ ਕਿਤੇ ਹੋਰ ਨਹੀਂ। ਫਿਰ ਉਹ ਸਾਰੀ ਦੁਨੀਆ ਨੂੰ ਆਪਣਾ ਗੁਲਾਮ ਬਣਾਉਣ ਦੀ ਗੱਲ ਕਰਦੇ ਆ, ਫਿਰ ਰਾਜ ਭਾਗ ਦੇ ਮਾਲਕ ਬਣ ਜਾਂਦੇ ਆ। ਫਿਰ ਉਹਨਾਂ ਦੀਆਂ ਪਲੈਨਿੰਗ, ਉਹ ਸਾਰੀਆਂ ਪਲੈਨਿੰਗ ਇੱਕ ਪਾਸੇ ਲੱਗ ਜਾਂਦੀਆਂ ਕਿ ਹੁਣ ਅਸੀਂ ਇਸ ਦੇਸ਼ ਨੂੰ ਕਿਵੇਂ ਲੁੱਟਣਾ ਹੈ ਤੇ ਕਿਵੇਂ ਕੁੱਟਣਾ ਹੈ। ਫਿਰ ਦੇਸ਼ ਦੇ ਸਵਿਧਾਨ ਦੀ ਆੜ ਦੇ ਵਿੱਚ ਆ ਕੇ ਉਹ ਲੋਕਾਂ ਦੀਆਂ ਵੋਟਾਂ ਨੂੰ ਵੀ ਈ ਵੀ ਐਮ ਦੇ ਰਾਹੀਂ ਕਿੱਦਾਂ ਉਹ ਲੋਕ ਕੈਪਚਰ ਕਰਦੇ, ਕਿੱਦਾਂ ਉਹ ਜੀਂਦਿਆਂ ਨੂੰ ਮਾਰ ਦਿੰਦੇ ਆ, ਕਿੱਦਾਂ ਉਹ ਮਰਿਆਂ ਨੂੰ ਜੀਂਦੇ ਕਰ ਦਿੰਦੇ ਆ। ਜਿਹੜੇ ਲੋਕ ਕਹਿੰਦੇ ਆ ਜੀ ਉਹ ਜੀ ਪੁਲ ਦੇ ਥੱਲੇ ਰਹਿ ਰਿਹਾ ਜੀ, ਉਹ ਉਹਨਾਂ ਦਾ ਘਰ ਦਾ ਨੰਬਰ ਜ਼ੀਰੋ ਆ ਜੀ, ਕਿੱਦਾਂ ਉਹਨਾਂ ਲੋਕਾਂ ਦੀਆਂ ਵੋਟਾਂ ਬਣ ਜਾਂਦੀਆਂ। ਇਸ ਕਰਕੇ ਮਤਲਬ ਧੋਖਾ ਹੀ ਧੋਖਾ ਆ, ਧੋਖਾ ਹੀ ਧੋਖਾ ਆ। ਗਰੀਬ ਆਦਮੀ ਜਦੋਂ ਕਿਤੇ ਆਪਣੀ ਗੱਲ ਕਰਦਾ, ਉਹ ਵਿਚਾਰਾ ਆਪਣੇ ਮੁਹੱਲੇ ਦੇ ਵਿੱਚ ਦਸ ਬੰਦਿਆਂ ਨੂੰ ਇਕੱਠੇ ਕਰ ਲੈਂਦਾ, ਆਪਣੀ ਗੱਲ ਕਰ ਲੈਂਦਾ। ਪਰ ਉਹ ਗੱਲ ਤਾਂ ਇਸ ਕਰਕੇ ਕਰਦਾ ਵੀ ਇਹ ਡੈਮੋਕ੍ਰੇਸੀ ਹੈ, ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਮੇਰੀ ਗੱਲ ਸੁਣੀ ਜਾਏਗੀ। ਕਿਉਂਕਿ ਅਸੀਂ ਕਈ ਵਾਰੀ ਹੈ ਨਾ, ਸਾਡੇ ਸਮਾਜ ਜਿਹੜਾ ਆ ਉਹ ਇਸ ਗੱਲਾਂ ਨੂੰ ਸਮਝ ਨਹੀਂ ਪਾਉਂਦਾ ਹੈ ਕਿ ਜਿਨ੍ਹਾਂ ਦੀ ਸੱਤਾ ਹੁੰਦੀ ਹੈ ਨਾ, ਸਾਰਾ ਸ਼ਾਸਨ ਔਰ ਸਾਰਾ ਪ੍ਰਸ਼ਾਸਨ ਉਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਹੁੰਦਾ, ਉਹਨਾਂ ਦੀ ਕਠਪੁਤਲੀ ਹੁੰਦਾ ਹੈ, ਉਹ ਉਹਨਾਂ ਦੇ ਦਾਇਰੇ ਚੋਂ ਬਾਹਰ ਨਹੀਂ ਜਾ ਸਕਦਾ। ਉਹ ਦਿਨ ਨੂੰ ਰਾਤ ਕਹਿ ਦੇਣ ਤਾਂ ਰਾਤ ਆ, ਜੇ ਰਾਤ ਨੂੰ ਦਿਨ ਕਹਿ ਦੇਣ ਤਾਂ ਉਹ ਦਿਨ ਹੈ। ਤਾਂ ਇਹ ਬੜਾ ਗੰਭੀਰ ਵਿਸ਼ਾ ਹੈ। ਇਸ ਕਰਕੇ ਇਹ ਬੜੀਆਂ ਸੋਚਣ ਔਰ ਵਿਚਾਰਨ ਦੀਆਂ ਗੱਲਾਂ, ਪਤਾ ਨਹੀਂ ਕਿੱਦਾਂ ਤਸੀਹੇ ਝੱਲ ਝੱਲ ਕੇ ਬਾਬਾ ਸਾਹਿਬ ਨੇ ਕਿੰਨੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਗੁਜ਼ਰ ਕੇ, ਕਿੰਨੇ ਪੜਾਅ ਉਹਨਾਂ ਨੇ ਤੈਅ ਕਰਕੇ ਸਾਡੇ ਇਸ ਦੇਸ਼ ਦੇ ਸੰਵਿਧਾਨ ਵਿਧਾਨ ਦੇ ਵਿੱਚ ਸਾਨੂੰ ਕਾਨੂੰਨੀ ਅਧਿਕਾਰ ਨਾ ਲਿਖ ਕੇ ਦੇ ਕੇ ਜਾਂਦੇ। ਤਾਂ ਤੁਸੀਂ ਜਰਾ ਇਹ 'ਤੇ ਮੰਥਨ ਕਰੋ, ਸੋਚੋ ਤੇ ਵਿਚਾਰੋ ਕੁਝ ਸੈਕਿੰਡ ਦੇ ਲਈ ਕਿ ਸਾਡੀ ਸਾਡੀ ਫੇਰ ਦੁਰਦਸ਼ਾ ਕੀ ਹੁੰਦੀ ਕਿ ਅੱਜ ਸੰਵਿਧਾਨ ਬਣਿਆ, ਸਾਨੂੰ ਅਧਿਕਾਰ ਆ, ਸਾਨੂੰ ਅਧਿਕਾਰ ਮਿਲੇ ਹੋਣ ਦੇ ਬਾਵਜੂਦ ਵੀ ਸਾਡੇ ਅਧਿਕਾਰਾਂ ਨੂੰ ਲੁੱਟਿਆ ਜਾ ਰਿਹਾ, ਸਾਨੂੰ ਕੁੱਟਿਆ ਜਾ ਰਿਹਾ। ਦੇਸ਼ ਦਾ ਇਹੋ ਜਿਹਾ ਕਿਹੜਾ ਸੂਬਾ ਆ ਜਿਸ ਸੂਬੇ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਉਹਨਾਂ ਦਾ ਰੇਪ ਨਹੀਂ ਹੁੰਦਾ, ਉਹਨਾਂ ਦੀ ਇੱਜ਼ਤ ਬੇਪੱਤੀ ਨਹੀਂ ਹੁੰਦੀ?
ਕਿੱਥੇ ਨੌਜਵਾਨ ਜਿਨ੍ਹਾਂ ਨੂੰ ਨੌਕਰੀਆਂ ਮੁਲਕ ਨੇ ਦੇਣੀਆਂ, ਉਹ ਵਿਚਾਰੇ ਬੇਰੋਜ਼ਗਾਰ ਆ, ਉਹਨਾਂ ਨੂੰ ਕਿਹਾ ਹੀ ਤੁਹਾਨੂੰ ਨੌਕਰੀਆਂ ਦੇਵਾਂਗੇ, ਉਹਨਾਂ ਨੂੰ ਵਿਚਾਰਿਆਂ ਨੂੰ ਕੱਚੀਆਂ ਭਰਤੀਆਂ ਕੀਤੀਆਂ ਜਾ ਰਹੀਆਂ। ਰਿਜ਼ਰਵੇਸ਼ਨ ਦਾ ਬੇੜਾ ਗਰਕ ਕਰਕੇ ਰੱਖਤਾ। ਰਿਜ਼ਰਵੇਸ਼ਨ ਬੰਦ ਕਰਨ ਦੇ ਸਾਰੇ ਇਹਨਾਂ ਨੇ ਤਰੀਕੇ ਉਹ ਅਪਣਾਏ ਹੋਏ ਆ ਔਰ ਸਾਰਾ ਪ੍ਰਾਈਵੇਟ ਸੈਕਟਰ ਉਹਨਾਂ ਨੂੰ ਲਾਭ ਦੇ ਰਹੇ ਆ। ਇਸ ਕਰਕੇ ਨਾ ਇਹ ਬੜੇ ਗੰਭੀਰ ਮੁੱਦੇ ਆ, ਸਾਡੇ ਲੋਕਾਂ ਦੀ ਹਾਲਤ ਬਹੁਤ ਮਾੜੀ ਆ। ਇਹ ਤਾਂ ਜਿੱਦਾਂ ਕਹਿ ਲਓ ਵੀ ਹੁਣ ਕਦੀ ਬਾਬਾ ਸਾਹਿਬ ਅੰਬੇਡਕਰ ਵਰਗੇ ਕੋਈ ਯੁੱਗ ਪੁਰਸ਼ ਇਸ ਧਰਤੀ ਦੇ ਅੰਦਰ ਦੁਬਾਰਾ ਜਨਮ ਲੈਣਗੇ ਤਾਂ ਫਿਰ ਭਾਵੇਂ ਸਾਡੇ ਲੋਕਾਂ ਦੀ ਹਾਲਤ ਸੁਧਰੇ, ਨਹੀਂ ਤਾਂ ਹਾਲਾਤ ਔਰ ਪਰਿਸਥਿਤੀਆਂ ਇੱਦਾਂ ਦੀ ਆ ਕਿ ਕਈ ਲੋਕ ਤਾਂ ਆਪਣੇ ਘਰਾਂ ਦੇ ਵਿੱਚ ਬੜੀ ਵਧੀਆ ਰੋਟੀ ਖਾ ਰਹੇ ਆ ਅਤੇ ਕਈਆਂ ਦੇ ਘਰਾਂ ਦੇ ਵਿੱਚ ਸ਼ਾਮ ਨੂੰ ਚੁੱਲ੍ਹਾ ਵੀ ਨਹੀਂ ਬਲਦਾ ਹੁੰਦਾ। ਗੱਲਾਂ ਕਰਨ ਵਾਲੇ ਲੀਡਰ ਜਿਹੜੇ ਆ ਨਾ, ਇਹ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਤਾਂ ਬੜੀਆਂ ਮਿੱਠੀਆਂ ਪਿਆਰੀਆਂ ਲੋਕਾਂ ਦੇ ਘਰਾਂ ਦੇ ਅੰਦਰ ਜਾ ਜਾ ਕੇ ਗੋਡੀ ਹੱਥ ਲਾਉਣਗੇ, ਪੈਰੀ ਹੱਥ ਲਾਉਣਗੇ। ਜਿੱਦਾਂ ਹੀ ਇਸ ਤਖਤ ਦੇ ਮਾਲਕ ਬਣ ਜਾਂਦੇ ਆ, ਉਹ ਗੱਲਾਂ ਫਿਰ ਇਹਨਾਂ ਨੂੰ ਭੁੱਲ ਜਾਂਦੀਆਂ, ਤਾਂ ਫਿਰ ਇਹ ਹੋਰ ਹੀ ਰੰਗ ਦੇ ਵਿੱਚ ਰੰਗੇ ਜਾਂਦੇ ਆ, ਤਾਂ ਫਿਰ ਉਹ ਗੱਲਾਂ ਇਹਨਾਂ ਨੂੰ ਫਿਰ ਤਰ੍ਹਾਂ ਤਰ੍ਹਾਂ ਦੀਆਂ ਆਉਂਦੀਆਂ। ਜਦੋਂ ਅਸੀਂ ਸੋਚਦੇ ਹਾਂ ਨਾ ਤਾਂ ਬੜਾ ਮਨ ਨੂੰ ਦੁੱਖ ਲੱਗਦਾ। ਕਰਨਾ ਬਹੁਤ ਕੁਝ ਚਾਹੁੰਦੇ ਹਾਂ, ਕੀਤਾ ਵੀ ਆ, ਜਦੋਂ ਪਾਵਰ ਸੀ ਬਹੁਤ ਕੀਤਾ, ਹੁਣ ਵੀ ਕਰਦੇ ਹਾਂ, ਪਰ ਕਹਿੰਦੇ ਹੁੰਦੇ ਆ ਵੀ ਜਿਹੜੀਆਂ ਪੋਲੀਟੀਕਲ ਪਾਵਰਸ ਹੈ ਨਾ, ਇਹ ਤੁਹਾਡੇ ਹੱਥ 'ਚ ਹੋਣੀਆਂ ਜ਼ਰੂਰੀ ਹੈ। ਪੋਲੀਟੀਕਲ ਸ਼ਕਤੀ ਹੋਣੀ ਜ਼ਰੂਰੀ ਹੈ। ਪੋਲੀਟੀਕਲ ਪਾਵਰ ਤੋਂ ਬਿਨਾਂ ਵੀ ਆਪਾਂ ਕਈ ਵਾਰੀ ਉਹ ਜੋ ਕਰਨਾ ਚਾਹੁੰਦੇ ਹਾਂ ਅਸੀਂ ਨਹੀਂ ਕਰ ਪਾਉਂਦੇ। ਸੋ ਵਿਚਾਰਾਂ ਬਹੁਤ ਹੈ, ਸਮੇਂ ਸਮੇਂ 'ਤੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ।